ਸਾਡੀ ਅੱਜ ਦੀ ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤ ਸੰਮਤੀ ਅਤੇ ਜਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਉਹਦੇ ਲਈ ਪੋਲਿੰਗ ਅਫਸਰ, APRO ਜਾਂ preciding ਅਫਸਰ ਵੱਲੋਂ ਕਿਹੜੀ-ਕਿਹੜੀਆਂ ਡਿਊਟੀਆਂ ਨਿਭਾਈ ਜਾਣੀਆਂ ਨੇ, ਅਸੀਂ ਉਹਦੇ ਬਾਰੇ ਅੱਜ ਇਸ ਵੀਡੀਓ 'ਚ ਸਿੱਖਾਂਗੇ। ਜਦੋਂ ਤੁਹਾਨੂੰ ਸਮਾਨ ਮਿਲਣਾ ਹੈ ਤਾਂ ਚੈੱਕ ਕਰਨਾ ਕਿ ਤੁਹਾਨੂੰ ਦੋ ਬੈਲਟ ਬਕਸੇ ਮਿਲਣੇ, ਵੋਟਰ ਸੂਚੀਆਂ ਦੇ ਤਿੰਨ ਸੈੱਟ ਮਿਲਣਗੇ ਜਿਨ੍ਹਾਂ 'ਚ ਇੱਕ ਮਾਰਕਡ ਕਾਪੀ ਹੋਵੇਗੀ, ਬੈਲਟ ਪੇਪਰ ਦੋ ਮਿਲਣਗੇ ਜੇਕਰ ਤੁਹਾਡੇ ਬੂਥ ਤੇ ਜਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀ ਚੋਣ ਹੋ ਰਹੀ ਹੈ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਬੈਲਟ ਪੇਪਰ ਹੋਵੇਗਾ, ਉਹ ਪੀਲੇ ਰੰਗ ਦਾ ਹੋਵੇਗਾ ਤੇ ਪੰਚਾਇਤ ਸਮਿਤੀ ਦਾ ਚਿੱਟੇ ਰੰਗ ਦਾ, ਮਤਲਬ ਕਿ ਸਫੇਦ ਕਲਰ ਦਾ, ਜਿਹਦੇ ਤੇ ਜ਼ੋਨ ਨੰਬਰ ਤੇ ਜ਼ੋਨ ਦਾ ਨਾਮ ਲਿਖਿਆ ਹੋਵੇਗਾ। ਜੋ ਤੁਹਾਨੂੰ ਸਮਾਨ ਮਿਲਣਾ ਹੈ ਤੇ ਤੁਹਾਨੂੰ ਇੱਕ ਸਿਆਹੀ ਮਿਲੇਗੀ, ਅਮਿਟ ਸਿਆਹੀ, ਪੇਪਰ ਸੀਲ, ਪਿੱਤਲ ਵਾਲੀ ਅਤੇ ਰਬੜ ਮੋਹਰ। ਇਹ ਤੁਸੀਂ ਨਾਲ ਨਾਲ ਚੈੱਕ ਕਰਦੇ ਜਾਣਾ ਜੋ ਤੁਹਾਨੂੰ ਸਮਾਨ ਮਿਲੇਗਾ। ਜਿਹੜੀ ਮਾਰਕਡ ਕਾਪੀ ਹੈ, ਉਹ ਕੁਝ ਇਸ ਤਰ੍ਹਾਂ ਦੀ ਨਜ਼ਰ ਆਵੇਗੀ, ਜਿਹੜੀ ਤੁਸੀਂ ਅੱਗੇ ਯੂਜ਼ ਕਰਨੀ ਹੈ। ਜੋ ਤੁਸੀਂ ਪ੍ਰਸ਼ਾਸਨ ਵੱਲੋਂ ਪ੍ਰੋਵਾਈਡ ਕਰਾਈ ਗਈ ਟਰਾਂਸਪੋਰਟ 'ਚ ਬੈਠ ਕੇ ਆਪਣੇ ਬੂਥ ਤੇ ਪਹੁੰਚ ਜਾਣਾ ਹੈ ਤੇ ਤੁਹਾਡੇ ਪਹਿਲੇ ਦਿਨ ਕੰਮ ਕੀ ਹੈ? ਤੁਸੀਂ ਆਪਣਾ ਬੂਥ ਸੈੱਟ ਕਰਨਾ ਹੈ। ਬੂਥ ਦੇ ਬਾਹਰ ਵੇਰਵਾ ਤੇ ਜੋ ਵੀ ਉਮੀਦਵਾਰ ਹੈ ਉਹ, ਜਿੰਨੇ ਵੀ ਫਾਰਮ ਤੁਹਾਨੂੰ ਮਿਲੇ, ਉਹ ਤੁਸੀਂ ਰਾਤ ਨੂੰ ਹੀ ਸਾਰੇ ਫਿਲ ਕਰ ਲੈਣੇ ਹੈ, ਤਾਂ ਕਿ ਸਵੇਰੇ ਜਦੋਂ ਪੋਲਿੰਗ ਸਟਾਰਟ ਹੋਗੀ ਤੁਹਾਡੇ ਕੋਲ ਸਮਾਂ ਨਹੀਂ ਹੋਣਾ। ਤੇ ਉਸੇ ਦਿਨ ਹੀ ਪੋਲਿੰਗ ਏਜੰਟਾਂ ਦੀ ਨਿਯੁਕਤੀ ਕਰਨੀ ਹੈ। ਤਾਂ ਤੁਸੀਂ ਇੱਕ ਪਾਰਟੀ ਦੇ ਵੱਧ ਤੋਂ ਵੱਧ ਤਿੰਨ ਪੋਲਿੰਗ ਏਜੰਟ ਨਿਯੁਕਤ ਕਰ ਸਕਦੇ ਹੋ। ਤੇ ਜਿਹੜਾ ਤੁਹਾਡਾ ਬੂਥ ਹੈ, ਉਹਦੇ 100 ਮੀਟਰ ਦੇ ਅੰਦਰ ਚੋਣ ਪ੍ਰਚਾਰ ਦੀ ਮਨਾਹੀ ਹੋਵੇਗੀ ਤੇ ਬੂਥ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ ਕਿ ਤੁਹਾਡੇ ਬੂਥ ਦੇ ਅੰਦਰ ਜਾਂ ਜਿਹਦੇ ਦਫ਼ਤਰ ਜਾਂ ਸਕੂਲ 'ਚ ਤੁਹਾਡਾ ਬੂਥ ਬਣਿਆ, ਉੱਥੇ ਕਿਸੇ ਵੀ ਉਮੀਦਵਾਰ ਦਾ ਪ੍ਰਚਾਰ ਦਾ ਕੋਈ ਸਮੱਗਰੀ ਨਾ ਹੋਵੇ। ਜਦੋਂ ਪੋਲਿੰਗ ਬੂਥ ਸੈੱਟ ਕਰਨਾ ਹੈ ਤੇ ਦੇਖ ਲੈਣਾ ਕਿ ਆਉਣ ਲਈ ਤੇ ਜਾਣ ਲਈ ਵੱਖ ਵੱਖ ਰਸਤਾ ਹੋਵੇ, ਵੋਟਿੰਗ ਕੰਪਾਰਟਮੈਂਟ ਵਿੱਚ ਗੁਪਤ ਚੋਣ ਹੋਵੇ ਤੇ ਜਿੱਥੇ ਤੁਸੀਂ ਬੈਲਟ ਬਾਕਸ ਲਗਾਏ ਨੇ ਉੱਥੇ ਕੋਈ ਖਿੜਕੀ, ਰੋਸ਼ਨਦਾਨ ਨਾ ਹੋਵੇ ਜਿੱਥੋਂ ਕਿਸੇ ਦੀ ਨਜ਼ਰ ਨਾ ਪਵੇ, ਉਹਨੂੰ ਕਵਰ ਕਰਕੇ ਰੱਖਣਾ ਹੈ। ਤੇ ਵੋਟਿੰਗ ਕੰਪਾਰਟਮੈਂਟ 'ਚ ਰੋਸ਼ਨੀ ਦਾ ਪ੍ਰੋਪਰ ਪ੍ਰਬੰਧ ਹੋਵੇ ਤੇ ਬੈਲਟ ਬਕਸੇ ਤੇ PRO ਦੀ ਸਿੱਧੀ ਨਿਗਾਹ ਪੈਂਦੀ ਹੋਵੇ। ਤੇ ਜਿਹੜੇ ਪੋਲਿੰਗ ਏਜੰਟ ਹੈ, ਉਹ ਪਹਿਲੇ ਪੋਲਿੰਗ ਅਫਸਰ ਦੇ ਪਿਛਲੇ ਪਾਸੇ ਬੈਠਣਗੇ ਤੇ ਇੱਕ ਸਮੇਂ ਤੇ ਇੱਕ ਹੀ ਪੋਲਿੰਗ ਏਜੰਟ ਬੈਠੇਗਾ। ਇੱਕ ਤੁਹਾਨੂੰ ਨਕਸ਼ਾ ਦਿਖਾਉਂਦੇ ਹਾਂ ਕਿ ਕੁਝ ਇਸ ਤਰ੍ਹਾਂ ਦਾ ਤੁਹਾਡਾ ਪੋਲਿੰਗ ਬੂਥ ਨਜ਼ਰ ਆਉਣਾ ਚਾਹੀਦਾ। ਤੇ ਸਭ ਤੋਂ ਬਾਅਦ ਸੈਂਟਰ 'ਚ ਜਿਹਦਾ preciding ਅਫਸਰ ਹੈ, ਵੋਟਿੰਗ ਕੰਪਾਰਟਮੈਂਟ ਜਿੱਥੇ ਬੈਲਟ ਬਾਕਸ ਪਿਆ ਉਹ ਕਵਰ ਕੀਤਾ ਹੋਣਾ ਚਾਹੀਦਾ ਤੇ ਤਿੰਨ ਪੋਲਿੰਗ ਅਫਸਰ ਨੇ ਤੁਹਾਡੇ 1, 2, 3, ਤੇ ਜਿਹੜਾ ਪੋਲਿੰਗ ਏਜੰਟ ਹੈ ਉਹ ਪੋਲਿੰਗ ਅਫਸਰ ਦੇ ਜਿਹੜਾ ਪਹਿਲਾ ਨੰਬਰ ਹੈ ਉਹਦੇ ਪਿੱਛੇ ਬੈਠਣਗੇ। ਤੇ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਤੁਹਾਡੇ ਕੋਲ ਬੈਲਟ ਪੇਪਰ ਮਿਲੇ ਹੈ, ਅੱਧੇ ਬੈਲਟ ਪੇਪਰ ਪਿੱਛੇ PRO ਆਪਣੇ ਸਾਈਨ ਕਰੇਗਾ ਤੇ ਸਾਈਨ ਇਸ ਤਰੀਕੇ ਨਾਲ ਕਰਨੇ ਹੈ ਕਿ ਬੈਲਟ ਪੇਪਰ ਫਟ ਨਾ ਜਾਵੇ। ਤੇ ਪੋਲਿੰਗ ਏਜੰਟਾਂ ਨੂੰ ਹਦਾਇਤਾਂ ਦੇ ਦੇਣੀ ਹੈ ਜੋ ਤੁਹਾਨੂੰ ਦਿੱਤੀਆਂ ਗਈਆਂ ਨੇ। ਜਿਹੜਾ ਪੋਲਿੰਗ ਏਜੰਟ ਜਾਂ ਉਮੀਦਵਾਰ ਹੈ, ਉਹਨਾਂ ਬਾਰੇ ਦੱਸਣਾ ਚਾਹਾਂਗਾ ਕਿ ਉਹਨਾਂ ਦੀ ਡਿਟੇਲ ਫਾਰਮ ਤੇ ਲਿਖ ਲਓ, ਉਹ ਅੱਗੇ ਦੱਸਾਂਗਾ ਤੁਹਾਨੂੰ ਫਾਰਮ ਬਾਰੇ। ਇੱਕ ਪੋਲਿੰਗ ਏਜੰਟ ਤੇ ਇੱਕ ਪੋਲਿੰਗ ਏਜੰਟ ਤੇ ਦੋ ਸਹਾਇਤਾ ਪੋਲਿੰਗ ਏਜੰਟ ਹੋਣਗੇ ਤੇ ਇੱਕ ਸਮੇਂ ਤੇ ਸਿਰਫ ਇੱਕ ਹੀ ਪੋਲਿੰਗ ਏਜੰਟ VOTING ਦੇ ਦੌਰਾਨ ਬੂਥ ਵਿੱਚ ਬੈਠ ਸਕਦਾ ਹੈ। ਤੇ ਜਿਹੜੇ ਪੋਲਿੰਗ ਏਜੰਟ ਹੈ, ਉਹਨਾਂ ਨੂੰ ਕਹਿ ਦੇਣਾ ਤੁਸੀਂ ਕਿ ਤੁਸੀਂ 20 ਮਿੰਟ ਪਹਿਲਾਂ ਪਹੁੰਚਣਾ ਹੈ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ।
ਇਹ ਤੁਸੀਂ ਦੇਖ ਸਕਦੇ ਹੋ, ਅਨੈਕਸਰ ਐਕਸ ਹੈਗਾ। ਇਹ ਪੋਲਿੰਗ ਏਜੰਟ ਲਈ ਇੱਕ ਕਹਿ ਸਕਦੇ ਹਾਂ ਕਿ I card ਦਾ ਕੰਮ ਕਰੇਗਾ। ਇਹਦੇ ਤੇ ਪੋਲਿੰਗ ਏਜੰਟ ਦੀ ਉੱਪਰ ਫੋਟੋ ਲਗਾ ਦੇਣੀ ਹੈ ਤੇ ਉਹਦੀ ਡਿਟੇਲ ਭਰ ਕੇ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਹੈ, ਉਹਨੇ ਆਪਣੇ ਸਾਈਨ ਦੇ ਹੇਠਾਂ ਉਹਨੂੰ ਲੋਟ ਕਰ ਦੇਣਾ ਹੈ ਤੇ ਉਹਨੂੰ ਕਹਿ ਦੇਣਾ ਕਿ ਜਦੋਂ ਪੋਲਿੰਗ ਹੋਏਗੀ ਤੇ ਉਸ ਦੌਰਾਨ ਤੇਰੇ ਲਈ ਇੱਕ I card ਦਾ ਕੰਮ ਕਰੇਗਾ। ਇਸ ਤੋਂ ਬਿਨਾਂ ਤੁਹਾਨੂੰ ਪੋਲਿੰਗ ਬੂਥ ਤੇ ਐਂਟਰੀ ਨਹੀਂ ਮਿਲੇਗੀ। ਜਦੋਂ ਤੁਸੀਂ ਬੈਲਟ ਬਕਸੇ ਦੀ ਤਿਆਰੀ ਕਰਨੀ ਹੈ ਤੇ ਇਲੈਕਸ਼ਨ ਸ਼ੁਰੂ ਹੋਣ ਤੋਂ 20 ਮਿੰਟ ਪਹਿਲਾਂ ਜਿਹੜੇ ਪੋਲਿੰਗ ਏਜੰਟ ਤੁਸੀਂ ਰਾਤੀ ਨਿਯੁਕਤ ਕੀਤੇ ਸੀ, ਉਹਨਾਂ ਵਿੱਚੋਂ ਜਿਹੜਾ ਹਰ ਪਾਰਟੀ ਦੇ ਇੱਕ ਇੱਕ ਪੋਲਿੰਗ ਏਜੰਟ ਜਿਹੜਾ ਆਏ ਦਾ, ਉਹਨੂੰ ਖਾਲੀ ਬਕਸਾ ਦਿਖਾਓ। ਜਿਹੜੇ ਟੈਗ ਲੇਬਲ ਤੇ ਉਹਨਾਂ ਤੇ ਏਜੰਟਾਂ ਦੇ ਹਸਤਾਖਰ ਕਰਵਾ ਕੇ ਬਕਸੇ ਅੰਦਰ ਪਾਓ ਤੇ ਜਿਹੜੀ ਹਰੀ ਪੇਪਰ ਸੀਲ ਹੈ, ਉਹਦੇ ਤੇ ਸਾਈਨ ਕਰੋ ਤੇ ਏਜੰਟਾਂ ਤੋਂ ਵੀ ਕਰਵਾਓ। ਉਸ ਤੋਂ ਬਾਅਦ ਹਰੀ ਪੇਪਰ ਸੀਲ ਨਾਲ ਸੁਰਾਖ ਬੰਦ ਕਰ ਦਿਓ ਬਾਕਸ ਤੇ, ਚਾਰਟ ਦਾ ਟੁਕੜਾ ਲਗਾਓ, ਬਕਸੇ ਬੰਦ ਕਰਕੇ ਕੱਚੀ ਸੀਲ ਲਗਾ ਦਿਓ। ਪਛਾਣ ਲਈ ਬਕਸੇ ਦੇ ਅੱਗੇ ਵਾਲੇ ਪਾਸੇ ਪੀਲਾ ਜਾਂ ਸਫੇਦ ਕਾਗਜ਼ ਚਿਪਕਾ ਦਿਓ। VOTING ਦੀ ਕਾਰਵਾਈ। ਹੁਣ ਪੋਲਿੰਗ ਬੂਥ 'ਚ ਕੌਣ ਕੌਣ ਜਾ ਸਕਦਾ? ਇੱਕ ਵੋਟਰ ਜਾ ਸਕਦੇ ਨੇ, ਉਮੀਦਵਾਰ, ਚੋਣ agent, polling agent, electioncommission ਤੋਂ ਨਾਮਜ਼ਦ ਪੱਤਰਕਾਰ, ਚੋਣਾਂ ਦੇ ਸੰਬੰਧ 'ਚ ਲੱਗੇ ਕਰਮਚਾਰੀ, ਚੋਣ ਕਮਿਸ਼ਨ ਵੱਲੋਂ ਲਗਾਏ ਆਬਜ਼ਰਵਰ, ਗੋਦ 'ਚ ਚੁੱਕਿਆ ਬੱਚਾ, ਅੰਨੇ ਜਾਂ ਅਪਾਹਜ ਵੋਟਰ ਦਾ ਸਾਥੀ ਤੇ ਸ਼ਨਾਖਤ ਲਈ ਬੁਲਾਇਆ ਗਿਆ ਵਿਅਕਤੀ। ਲੇਕਿਨ ਬੈਲਟ ਪੇਪਰ ਜਿੱਥੇ ਪੈਣਾ ਹੈ ਬਾਕਸ, ਉੱਥੇ ਤੱਕ ਉਹ ਪਰਸਨ ਹੀ ਜਾ ਸਕਦਾ ਹੈ ਜਿਹੜਾ ਵੋਟ ਪਾਉਣ ਆਇਆ, ਹੋਰ ਕੋਈ ਵੀ ਉੱਥੇ ਨਹੀਂ ਜਾ ਸਕਦਾ। ਪੋਲਿੰਗ ਅਫਸਰ 1 ਦੀਆਂ ਕੀ ਡਿਊਟੀਆਂ ਨੇ? ਇਹਦਾ ਕੰਮ ਹੈ ਵੋਟਰ ਦੀ ਪਛਾਣ ਕਰਨਾ ਉਹਦੇ ਆਈਡੀ ਪ੍ਰੂਫ ਤੋਂ, ਜਿਵੇਂ ਕਿ ਵੋਟਰ ਕਾਰਡ ਜਾਂ ਕੋਈ ਹੋਰ ਪ੍ਰੂਫ। ਉੱਚੀ ਆਵਾਜ਼ ਵਿੱਚ ਵੋਟਰ ਦਾ ਲੜੀ ਨੰਬਰ ਤੇ ਨਾਮ ਬੋਲਣਾ। ਵੋਟਰ ਸੂਚੀ ਦੀ ਮਾਰਕ ਕਾਪੀ ਤੇ ਲਾਈਨ ਜਾਂ ਟਿਕ ਲਗਾਉਣਾ ਕਿ ਇਸ ਪਰਸਨ ਦੀ ਵੋਟ ਪੈ ਗਈ ਹੈ ਤੇ ਜਿਹੜੀ ਸਿਆਹੀ ਹੈ ਉਹ ਲਗਾਉਣੀ ਹੈ। ਹੁਣ ਜਿਹੜੀ ਸਿਆਹੀ ਲਗਾਉਣੀ ਹੈ, ਉਹ ਕਿਸ ਤਰੀਕੇ ਨਾਲ ਲਗਾਉਣੀ, ਕਿਹੜੀ ਉਂਗਲ ਤੇ ਲਗਾਉਣੀ ਹੈ, ਤੁਸੀਂ ਦੇਖ ਸਕਦੇ ਹੋ। ਉਹਦਾ ਇੱਕ ਫੋਰਮੈਟ ਨੀਚੇ ਦਿੱਤਾ ਗਿਆ। ਜੇ ਤੇ ਨੋਰਮਲ ਪਰਸਨ ਹੈ, ਦੱਸਿਆ ਕਿ ਉਹਦੀ ਮਤਲਬ ਕਿ ਖੱਬੇ ਹੱਥ ਦੀ ਅੰਗੂਠੇ ਦੇ ਨਾਲ ਦੀ ਉਂਗਲੀ ਤੇ ਲੱਗੇਗੀ, ਲੇਕਿਨ ਜੇ ਕਿਸੇ ਦੀ ਉਂਗਲੀ ਕੱਟੀ ਗਈ ਦੀ ਹੈ, ਕੋਈ ਹੋਰ ਪ੍ਰੋਬਲਮ ਹੈ, ਤੇ ਉਹਦੇ ਲਈ ਤੁਸੀਂ ਨੀਚੇ ਤਸਵੀਰਾਂ 'ਚ ਦੇਖ ਸਕਦੇ ਹੋ। ਇੱਕ ਇਹ ਦੇਖ ਸਕਦੇ ਹੋ ਕਿ ਇਹ ਸੈਂਪਲ ਵੀ ਦੱਸਿਆ ਗਿਆ ਕਿ ਜੇ ਕਿਸੇ ਦੀ ਕੋਈ ਉਂਗਲਾਂ ਹੋਰ ਕੱਟੀਆਂ ਗਈਆਂ ਤਾਂ ਇਸ ਤਰੀਕੇ ਨਾਲ, ਤੇ ਇੱਕ ਇਹ ਦੱਸਿਆ ਗਿਆ ਕਿ ਇਸ ਤਰੀਕੇ ਨਾਲ ਵੀ ਸਿਆਹੀ ਲੱਗ ਸਕਦੀ ਹੈ। ਉਹ ਡਿਪੈਂਡ ਕਰਦਾ ਕਿ ਕਿਹੋ ਜਿਹਾ ਕੇਸ ਤੁਹਾਡੇ ਕੋਲ ਆਇਆ ਹੈ, ਤੇ ਜਾਂ ਇਸ ਤਰ੍ਹਾਂ। ਹੁਣ ਜਿਹੜਾ ਪੋਲਿੰਗ ਅਫਸਰ 2 ਹੈ, ਉਹ ਕੀ ਕਰੇਗਾ? ਫਾਰਮ ਨੰਬਰ 7 ਜਿਹੜਾ ਤੁਹਾਨੂੰ ਮਿਲੇਗਾ, ਉਹ 'ਚ ਵੋਟਰ ਦਾ ਵੇਰਵਾ ਭਰੇਗਾ ਤੇ ਉਹਨਾਂ ਦੇ ਸਾਈਨ ਕਰਵਾਏਗਾ। ਉਹ ਲੋੜ ਅਨੁਸਾਰ ਖਾਲੀ ਕਾਗਜ਼ ਤੇ ਜਿਹੜੀ ਲਿਸਟ ਹੈ ਬਣਾ ਸਕਦਾ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਬੈਲਟ ਪੇਪਰ ਜਾਰੀ ਕਰੇਗਾ ਤੇ ਬੈਲਟ ਪੇਪਰ ਦੀ ਕਾਊਂਟਰ ਫੋਇਲ ਤੇ ਹਸਤਾਖਰ ਕਰਵਾਏਗਾ ਜਾਂ ਅੰਗੂਠਾ ਲਵਾਏਗਾ ਤੇ ਵੋਟਰ ਦਾ ਲੜੀ ਨੰਬਰ ਲਿਖੇਗਾ।
ਇਹ ਜਿਹੜਾ ਫਾਰਮ ਨੰਬਰ 7 ਹੈ, ਕੁਛ ਇਸ ਤਰ੍ਹਾਂ ਨਜ਼ਰ ਆਏਗਾ। ਡਿਟੇਲ ਤੁਸੀਂ ਇਹਦੇ 'ਚ ਰਾਤ ਨੂੰ ਹੀ ਭਰ ਲੈਣੀ ਹੈ ਕਿ ਤੁਹਾਡੇ ਹਲਕੇ ਦਾ ਨਾਮ ਕੀ ਹੈ, ਪੋਲਿੰਗ ਸਟੇਸ਼ਨ ਕੀ ਹੈ, ਤੇ ਬਾਕੀ ਡਿਟੇਲ ਜਿਹੜੀ ਹੈ ਨਾਲੋਂ ਨਾਲ ਤੁਸੀਂ ਜਿਵੇਂ ਵੋਟਾਂ ਪੈਂਦੀਆਂ ਜਾਣਗੀਆਂ ਉਹ ਨਾਲੋਂ ਨਾਲ ਭਰੀ ਜਾਣੀ ਹੈ। ਪੋਲਿੰਗ ਅਫਸਰ 3 ਇਹ ਪੰਚਾਇਤ ਸਮਿਤੀ ਦਾ ਬੈਲਟ ਪੇਪਰ ਜਾਰੀ ਕਰੇਗਾ, ਜਿਹੜੀ ਸਿਆਹੀ ਲਗਾਈ ਹੈ ਉਹ ਚੈੱਕ ਕਰੇਗਾ ਤੇ ਦੇਖ ਲਏਗਾ ਕਿ ਕੀ ਬੈਲਟ ਪੇਪਰ ਸਹੀ ਬਕਸੇ ਵਿੱਚ ਪਾਏ ਜਾ ਰਹੇ ਨੇ, ਤੇ ਸਟੀਲ ਪੁਸ਼ਰ ਨਾਲ ਬੈਲਟ ਪੇਪਰ ਨੂੰ ਸਮੇਂ-ਸਮੇਂ ਤੇ ਪੁਸ਼ ਕਰੀ ਜਾਵੇਗਾ। ਜੇਕਰ ਕੋਈ ਵੋਟਰ ਹਸਤਾਖਰ ਕਰਨ ਤੋਂ ਨਾ ਕਰਦਾ ਹੈ ਜਾਂ ਅੰਗੂਠਾ ਲਗਾਉਣ ਤੋਂ ਮਨਾ ਕਰਦਾ ਹੈ ਤੇ ਉਹਨੂੰ ਬੈਲਟ ਪੇਪਰ ਨਹੀਂ ਦਿੱਤਾ ਜਾਵੇਗਾ। ਬੈਲਟ ਪੇਪਰ ਨੂੰ ਸਹੀ ਤਰੀਕੇ ਨਾਲ ਮੋੜ ਕੇ ਦੇਵੋ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਉਸੇ ਤਰ੍ਹਾਂ ਮੋੜਨ ਲਈ ਦੱਸੋ। ਉਹਨੂੰ ਦੱਸ ਦਿਓ ਕਿ ਬੈਲਟ ਪੇਪਰ ਨੂੰ ਇਸ ਤਰੀਕੇ ਨਾਲ ਮੋੜਨਾ ਤਾਂ ਜੋ ਸਹੀ ਵੋਟ ਪੈ ਸਕੇ। ਦੁਪਹਿਰ ਤੱਕ ਬੈਲਟ ਪੇਪਰ ਜਿਹੜੇ ਨੇ ਉਹ ਤੁਸੀਂ ਰੈਂਡਮਲੀ ਦੇ ਸਕਦੇ ਹੋ, ਲੜੀਵਾਰ ਨਾ ਦੇਵੋ, ਬਟ ਜਦੋਂ ਆਖਿਰ ਵਿੱਚ ਲੜੀਵਾਰ ਦਿਓ ਤਾਂ ਜੋ ਹਿਸਾਬ ਮਿਲਾਉਣ 'ਚ ਆਸਾਨੀ ਰਹੇ। ਪ੍ਰੀਜ਼ਾਈਡਿੰਗ ਅਫਸਰ ਦੀਆਂ ਕੀ ਕੀ ਜ਼ਿੰਮੇਵਾਰੀਆਂ ਨੇ? ਜਿਹੜਾ PRO ਹੈ ਉਹ ਡਾਇਰੀ ਭਰਨਾ, ਜਿੰਨੇ ਵੀ ਫਾਰਮ ਹੈ ਸਾਰੇ ਮੁਕੰਮਲ ਕਰਨ ਦੀ ਜ਼ਿੰਮੇਵਾਰੀ, ਪੋਲਿੰਗ ਖਤਮ ਹੋਣ ਤੋਂ 5 ਮਿੰਟ ਪਹਿਲਾਂ ਐਲਾਨ ਕਰ ਦੇਣਾ ਤੇ ਸ਼ਾਮ ਨੂੰ 4 ਵਜੇ ਲਾਈਨ 'ਚ ਲੱਗੇ ਜਿੰਨੇ ਵੀ ਵੋਟਰ ਹੈ ਉਹਨਾਂ ਦੇ ਸਾਈਨ ਕਰਵਾ ਕੇ ਸਲਿੱਪ ਜਾਰੀ ਕਰਨਾ ਤੇ ਜਿੰਨੇ ਵੀ ਰੱਦ ਬੈਲਟ ਪੇਪਰ ਨੇ ਜਾਂ ਟੈਂਡਰ ਬੈਲਟ ਪੇਪਰ ਉਹਨਾਂ ਦਾ ਰਿਕਾਰਡ ਰੱਖਣਾ। ਇਹਨਾਂ ਬਾਰੇ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਇਹ ਅੰਤਿਕਾ ਐਕਸ ਹੈਗੀ ਹੈ ਜਿਹੜੀ ਪ੍ਰੈਜ਼ਾਈਡਿੰਗ ਅਫਸਰ ਡਾਇਰੀ ਦਾ ਕੰਮ ਕਰੇਗੀ। ਇਹਦੇ ਵਿੱਚ ਡਿਟੇਲ ਜਿਹੜੀ ਆ ਉਹ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਫਿਲ ਕੀਤੀ ਜਾਵੇਗੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪ੍ਰੈਜ਼ਾਈਡਿੰਗ ਅਫਸਰ ਨੇ ਲੌਗ ਬੁੱਕ ਵੀ ਭਰਨੀ ਹੈ, ਮਤਲਬ ਰੂਟ ਦਾ ਆਖਰੀ ਬੂਥ, ਮਤਲਬ ਕਿ ਜਦੋਂ ਮੰਨ ਲਓ ਕਿ ਇੱਕ ਬੱਸ ਵਿੱਚ 4 ਪਾਰਟੀਆਂ ਬੈਠੀਆਂ, ਸਭ ਤੋਂ ਲਾਸਟ ਬੂਥ ਵਾਲਾ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹ ਕੀ ਕਰ ਸਕਦਾ ਹੈ ਕਿ ਜਦੋਂ ਬੱਸ ਚੱਲਣੀ ਹੈ, ਬੱਸ ਦੀ ਮੀਟਰ ਜਿਹੜੀ ਰੀਡਿੰਗ ਹੈ ਮੀਟਰ, ਉਹ ਚੈੱਕ ਕਰਕੇ ਉਹਦੀ ਐਂਟਰੀ ਦੇਖ ਸਕਦਾ ਹੈ ਕਿ ਕਿੰਨੇ ਤੋਂ ਸਟਾਰਟ ਹੋਈ ਹੈ, ਤੇ ਜਦੋਂ ਉਹਨੇ ਆਪਣੇ ਬੂਥ ਤੇ ਪਾਰਟੀ ਸਮੇਤ ਉਤਰਨਾ ਹੈ ਤੇ ਉਸ ਟਾਈਮ ਤੇ ਉੱਥੇ ਨੋਟ ਕਰ ਲਏ ਕਿ ਕਿੰਨੇ ਕਿਲੋਮੀਟਰ ਬੱਸ ਚਲੀ ਹੈ, ਤੇ ਲੌਗ ਬੁੱਕ ਵਿੱਚ ਉਹ ਜਿਹੜੀ ਐਂਟਰੀ ਹੈ ਉਹ ਪਾਈ ਜਾ ਸਕਦੀ ਹੈ। ਕਿ ਬਾਕੀ ਦੇ ਡਿਟੇਲ ਹੈਗੀ ਕਿ ਬੱਸ ਦਾ ਨੰਬਰ ਕੀ ਹੈ, ਪੈਟਰੋਲ ਹੈ, ਡੀਜ਼ਲ ਹੈ, ਲੇਕਿਨ ਜਿਹੜੀ ਲੌਗ ਬੁੱਕ 'ਚ ਐਂਟਰੀ ਪੈਣੀ ਹੈ ਸਟਾਰਟ ਆਫ ਜਰਨੀ ਤੇ ਜਦੋਂ ਤੁਸੀਂ ਡੈਸਟੀਨੇਸ਼ਨ 'ਤੇ ਪਹੁੰਚੇ ਹੋ ਉਹਦੇ ਬਾਰੇ ਜ਼ਰੂਰ ਭਰ ਦੇਣਾ ਹੈ, ਤਾਂ ਜੋ ਬਾਅਦ ਵਿੱਚ ਟਰਾਂਸਪੋਰਟਰਸ ਨੂੰ ਸਰਕਾਰ ਵੱਲੋਂ ਜੋ ਬਣਦੀ ਪੇਮੈਂਟ ਹੈ ਉਹ ਕੀਤੀ ਜਾ ਸਕੇ। ਪ੍ਰੈਜ਼ਾਈਡਿੰਗ ਅਫਸਰ ਦੇ ਇਖਤਿਆਰ: ਪੋਲਿੰਗ ਸਟੇਸ਼ਨ ਦਾ ਉਹ ਇੰਚਾਰਜ ਹੋਵੇਗਾ ਤੇ ਡਿਊਟੀਆਂ ਦੀ ਵੰਡ ਕਰ ਦੇਣੀ ਉਹਨੇ, ਤੇ ਲੋੜ ਪੈਣ ਤੇ ਪੋਲਿੰਗ ਅਫਸਰ ਨਿਯੁਕਤ ਕਰਨਾ, ਪੋਲਿੰਗ ਏਜੰਟ ਨਿਯੁਕਤ ਕਰਨਾ ਜਾਂ ਰੱਦ ਕਰਨਾ, ਤੇ ਜੇਕਰ ਕੋਈ ਮਿਸਬਿਹੇਵ ਕਰਦਾ ਤੇ ਉਹਦੇ ਲਈ ਜੋ ਵੀ ਉਹਦਾ ਐਕਸ਼ਨ ਹੁੰਦਾ ਉਹ ਪੁਲਿਸ ਵਾਲਿਆਂ ਨੂੰ ਸੂਚਿਤ ਕੀਤਾ ਜਾ ਸਕਦਾ ਹੈ, ਜੋ ਵੀ ਪੁਲਿਸ ਪਾਰਟੀ ਤੁਹਾਡੇ ਨਾਲ ਹੈ। ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ, ਜਿਹੜੀ ਫੋਟੋਗ੍ਰਾਫੀ ਵੀਡੀਓਗ੍ਰਾਫੀ ਉਹ ਬੂਥ ਦੇ ਬਾਹਰ ਹੋ ਸਕਦੀ ਹੈ। ਜੇਕਰ ਕੋਈ ਪੱਤਰਕਾਰ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਨੋਮੀਨੇਟ ਕੀਤਾ ਗਿਆ ਹੈ ਉਹ ਆ ਸਕਦਾ ਹੈ, ਲੇਕਿਨ ਬੈਲਟ ਬਾਕਸ ਦੇ ਲਾਗੇ ਕੋਈ ਵੀ ਪੱਤਰਕਾਰ ਵੀਡੀਓਗ੍ਰਾਫੀ ਨਹੀਂ ਕਰ ਸਕਦਾ, ਨਾ ਹੀ ਫੋਟੋਗ੍ਰਾਫੀ ਕਰ ਸਕਦਾ ਹੈ। ਸੋ ਵੋਟਿੰਗ ਕੰਪਾਰਟਮੈਂਟ 'ਚ ਕਿਸੇ ਵੀ ਹਾਲਤ 'ਚ ਫੋਟੋਗ੍ਰਾਫੀ ਨਹੀਂ ਹੋ ਸਕਦੀ।
ਚੈਲੰਜ ਵੋਟ, ਜੇ ਪੋਲਿੰਗ ਏਜੰਟ ਵੋਟਰ ਦੀ ਸ਼ਨਾਖਤ ਤੇ ਇਤਰਾਜ਼ ਕਰੇ, ਚੈਲੰਜ ਕਰਨ ਵਾਲੇ ਨੂੰ ਸਬੂਤ ਦੇਣ ਲਈ ਕਹੇ। ਵੋਟਰ ਤੋਂ ਸ਼ਨਾਖਤ ਸਬੂਤ ਮੰਗ ਕੇ ਪੁੱਛ ਪੜਤਾਲ ਨਾਲ ਤਸੱਲੀ ਕਰੋ। ਜੇ ਵੋਟਰ ਸਹੀ ਹੈ ਤਾਂ ਵੋਟ ਪਾਓ, ਜੇ ਵੋਟਰ ਗਲਤ ਹੈ ਤਾਂ ਪੁਲਿਸ ਦੇ ਹਵਾਲੇ ਕਰੋ ਤੇ ਲਿਸਟ ਵਿੱਚ ਫਾਰਮ ਨੰਬਰ 8 ਵਿੱਚ ਇਹਦੀ ਐਂਟਰੀ ਕਰੋ। ਇਹ ਫਾਰਮ ਨੰਬਰ 8 ਹੈ, ਇਹ ਤਾਂ ਭਰਨਾ ਜੇ ਕੋਈ ਚੈਲੰਜ ਵੋਟ ਆਉਂਦੀ ਹੈ ਤਾਂ। ਟੈਂਡਰਡ ਵੋਟ, ਜੇਕਰ ਉਹ ਕਹਿੰਦਾ ਕਿ ਮੇਰੀ ਵੋਟ ਕੋਈ ਹੋਰ ਪਾ ਗਿਆ, ਇਹਦੇ ਲਈ ਜਿਹੜਾ PRO ਹੈ ਉਹ ਪੁੱਛ ਪੜਤਾਲ ਕਰਕੇ ਪੁੱਛ ਸਕਦਾ ਵੋਟਰ ਨੂੰ। ਜੇਕਰ ਵੋਟਰ ਸਹੀ ਹੈ ਤਾਂ ਉਸ ਦੀ ਵੋਟ ਟੈਂਡਰਡ ਬੈਲਟ ਪੇਪਰ ਨਾਲ ਪਾਈ ਜਾਵੇ ਤੇ ਥੱਬੇ ਵਿੱਚੋਂ ਆਖਰੀ ਬੈਲਟ ਪੇਪਰ ਲਵੋ। ਬੈਲਟ ਪੇਪਰ ਦੇਣ ਤੋਂ ਪਹਿਲਾਂ ਉਸ ਦੇ ਪਿੱਛੇ ਟੈਂਡਰ ਬੈਲਟ ਲਿਖੋ ਤੇ ਹਸਤਾਖਰ ਕਰਵਾਓ। ਫਾਰਮ 7 ਭਰ ਕੇ ਹਸਤਾਖਰ ਕਰਵਾਓ। ਵੋਟਰ ਵੋਟ ਪਾ ਕੇ ਬੈਲਟ ਪੇਪਰ PR ਨੂੰ ਦੇਵੇਗਾ। ਸਾਰੇ ਟੈਂਡਰਡ ਬੈਲਟ ਪੇਪਰ ਫਾਰਮ 7 ਵਿੱਚ ਲਿਸਟ ਸੀਲ ਕਰੋ। ਵਰਤੇ ਗਏ ਟੈਂਡਰਡ ਬੈਲਟ ਪੇਪਰ ਕਿਸੇ ਵੀ ਹਾਲਤ ਵਿੱਚ ਨਹੀਂ ਖੋਲ੍ਹੇ ਜਾਣ। ਤੇ ਜਿਹੜਾ ਫਾਰਮ ਨੰਬਰ 7 ਹੈ, ਇਹ ਕੁਛ ਇਸ ਤਰ੍ਹਾਂ ਦਾ ਹੋਵੇਗਾ, ਜਿਹਦੇ 'ਚ ਟੈਂਡਰ ਵੋਟ ਦੀ ਡਿਟੇਲ ਭਰੋਵੇਗੀ। ਤੇ ਟੈਂਡਰ ਵੋਟਰ ਤਾਂ ਭਰਾਉਂਦੀ ਹੈ ਜੇ ਮੰਨ ਲਓ ਕੋਈ ਬੰਦਾ ਕਹਿੰਦਾ ਕਿ ਮੈਂ ਤੇ ਜੀ ਵੋਟ ਪਾਈ ਨਹੀਂ, ਲੇਕਿਨ ਮੇਰੀ ਵੋਟ ਕੋਈ ਹੋਰ ਪਾ ਗਿਆ। ਉਸ ਕੇਸ 'ਚ ਤੁਸੀਂ ਪੋਲਿੰਗ ਏਜੰਟਾਂ ਦੀ ਮਦਦ ਵੀ ਲੈ ਸਕਦੇ ਹੋ ਤੇ ਆਪਣੀ ਪਾਰਟੀ ਦੀ ਮਦਦ ਲੈ ਸਕਦੇ ਹੋ। ਰੱਦ ਬੈਲਟ ਪੇਪਰ, ਜਿੱਦਾਂ ਹੀ ਟੈਂਡਰ ਵੋਟ ਪੜ੍ਹੀ ਉਸ ਤੇ ਰੱਦ ਬੈਲਟ ਵੀ ਪੇਪਰ ਵੀ ਹੁੰਦਾ ਹੈ। ਰੱਦ ਬੈਲਟ ਪੇਪਰ ਹੁੰਦਾ ਜੇ ਕੋਈ ਖਰਾਬ ਹੋ ਗਿਆ, ਕੋਈ ਬੈਲਟ ਪੇਪਰ ਫਟ ਗਿਆ ਜਾਂ ਕੋਈ ਬੈਲਟ ਪੇਪਰ ਦਾ ਮਿਸਪ੍ਰਿੰਟ ਹੋਏ ਦਾ, ਤੇ ਉਹਦੇ ਪਿੱਛੇ ਕੈਂਸਲਡ ਵੋਟ ਲਿਖੋ ਤੇ ਜਦੋਂ ਬੈਲਟ ਵਾਪਸ ਕਰਨਾ ਤੇ ਉਸ ਵੇਲੇ ਲਿਖਣਾ ਕੈਂਸਲਡ ਵੋਟ ਰਿਟਰਨਡ। ਜੇ ਰੱਦ ਬੈਲਟ ਪੇਪਰ ਹੈ, ਉਹ ਬਕਸੇ ਵਿੱਚ ਨਾ ਪਾਉਣ ਤੇ ਬੈਲਟ ਵਾਪਸ ਕੀਤਾ ਮੰਨਿਆ ਜਾਵੇਗਾ। ਸੋ ਬੈਲਟ ਪੇਪਰ ਪਿੱਛੇ ਕੈਂਸਲਡ ਰਿਟਰਨਡ ਲਿਖੋ। ਧਿਆਨ ਦਿਓ, ਜੇਕਰ ਕੋਈ ਵੋਟਰ ਹੈਂਡੀਕੈਪ ਹੈ ਤਾਂ ਉਸ ਦੇ ਸਾਥ ਜਿਹੜਾ ਉਹਨੂੰ ਵੋਟ ਪਵਾਉਣ ਆਇਆ ਤੇ ਉਹਦੀ ਡਿਟੇਲ ਫਾਰਮ ਨੰਬਰ 8 ਵਿੱਚ ਭਰੋ। ਇੱਕ ਪਰਸਨ ਇੱਕ ਵਾਰ ਹੀ ਕਿਸੇ ਨਾਲ ਹੈਲਪਰ ਦੇ ਤੌਰ ਤੇ ਆ ਸਕਦਾ ਹੈ ਤੇ ਉਹ 18 ਪਲੱਸ ਹੋਣਾ ਚਾਹੀਦਾ, ਦੁਬਾਰਾ ਨਹੀਂ ਅਲਾਉਡ ਹੋਵੇਗਾ। ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਬੂਥ ਤੋਂ ਬਾਹਰ ਰਹਿਣਗੇ ਤੇ ਪੋਲਿੰਗ ਸਟਾਫ ਵੀ VOTING compartment ਵਿੱਚ ਨਹੀਂ ਜਾ ਸਕਦਾ ਚਲਦੀ VOTING ਦੇ ਦੌਰਾਨ। VOTING ਬੰਦ ਹੋਣ ਦੀ ਸੂਰਤ 'ਚ ਵਾਧੂ ਸਮਾਂ ਦਿੱਤਾ ਜਾ ਸਕਦਾ ਹੈ। ਇਹ ਫਾਰਮ ਨੰਬਰ 8 ਤੁਸੀਂ ਦੇਖ ਸਕਦੇ ਹੋ, ਜਿਹੜਾ ਹੈਂਡੀਕੈਪ ਵੋਟਰ ਦੇ ਕੇਸ ਵਿੱਚ ਤੁਸੀਂ ਭਰਨਾ ਕਿ ਵੋਟਰ ਸੂਚੀ 'ਚ ਜਿਹੜਾ ਵੋਟਰ ਹੈਂਡੀਕੈਪ ਹੈ ਉਹਦਾ ਨੰਬਰ, ਉਹਦਾ ਪੂਰਾ ਨਾਮ, ਉਹਦੇ ਸਾਥੀ ਦਾ ਪੂਰਾ ਨਾਮ, ਸਾਥੀ ਦਾ ਪਤਾ ਤੇ ਸਾਥੀ ਦੇ ਹਸਤਾਖਰ। ਪੋਲਿੰਗ ਖਤਮ ਹੋਣ ਤੇ ਬੈਲਟ ਬਕਸੇ ਜਿਹੜੇ ਸੀਲ ਕਰਨੇ ਹੈ। ਅੰਤਿਕਾ 6 ਜਿਹੜਾ ਫਾਰਮ ਨੰਬਰ 6 ਹੈ, ਉਹ 'ਚ ਬੈਲਟ ਪੇਪਰ ਦੀ ਜੋ ਡਿਟੇਲ ਹੈ ਭਰੋ। ਜਿਹੜੇ ਪੋਲਿੰਗ ਏਜੰਟ ਆ ਉਹਨਾਂ ਦੇ ਸਾਈਨ ਕਰਵਾਓ। ਫਾਰਮ, ਬਚੇ ਬੈਲਟ ਪੇਪਰ ਆਦਿ ਸੀਲ ਕਰੋ ਤੇ ਉਸ ਤੋਂ ਬਾਅਦ ਜੋ ਤੁਸੀਂ ਆਪਣਾ ਵਾਪਸ ਆਉਣਾ ਹੈ ਤੇ ਕਲੈਕਸ਼ਨ ਸੈਂਟਰ ਤੇ ਜਮ੍ਹਾਂ ਕਰਵਾਉਣੀ ਹੈ। ਇਹ ਤੁਸੀਂ ਫਾਰਮ ਨੰਬਰ 6 ਦੇਖ ਸਕਦੇ ਹੋ, ਜਿਹੜਾ ਪ੍ਰੀਜ਼ਾਈਡਿੰਗ ਅਫਸਰ ਵੱਲੋਂ ਹੀ ਭਰਿਆ ਜਾਣਾ ਹੈ।
ਉਸ ਤੋਂ ਬਾਅਦ ਚੋਣ ਸਮੱਗਰੀ ਨੂੰ ਸੀਲ ਕਰਨਾ ਹੈ। ਬੈਲਟ ਬਕਸੇ ਨੂੰ ਬੰਦ ਕਰਕੇ ਟੈਗ ਲਗਾ ਕੇ ਸੀਲ ਕਰੋ। ਬਕਸਿਆਂ ਨੂੰ ਬੋਰੀ ਵਿੱਚ ਪਾ ਕੇ ਟੈਗ ਲਗਾਓ। ਅੰਤਿਕਾ 6 ਸੀਲਡ, ਪ੍ਰੈਜ਼ਾਈਡਿੰਗ ਅਫਸਰ ਡਾਇਰੀ ਅਨਸੀਲਡ। ਜਿਹੜੇ ਅੰਤਿਕਾ 6 ਉਹ ਸੀਲਡ ਹੋਣੀ ਚਾਹੀਦੀ ਹੈ ਤੇ ਪ੍ਰੈਜ਼ਾਈਡਿੰਗ ਡਾਇਰੀ ਜਿਹੜੀ ਹੈ ਉਹ ਅਨਸੀਲਡ। ਸੀਲਡ ਕਵਰ 1, ਜਿੰਨੇ ਅਨਯੂਜ਼ਡ ਬੈਲਟ ਪੇਪਰ ਹੈ ਉਹ ਸੀਲਬੰਦ ਲਿਫਾਫੇ 'ਚ ਪਾਓ। ਜਿਹੜੀ ਮਾਰਕ ਕਾਪੀ ਹੈ ਉਹਦਾ ਸੀਲਬੰਦ ਲਿਫਾਫਾ। ਵਰਤੇ ਗਏ ਟੈਂਡਰ ਬੈਲਟ ਪੇਪਰ ਅਤੇ ਲਿਸਟ 7 ਦੇ ਸੀਲਬੰਦ ਲਿਫਾਫੇ, ਖਰਾਬ ਬੈਲਟ ਪੇਪਰਾਂ ਦਾ ਸੀਲਬੰਦ ਲਿਫਾਫਾ। ਇਹ ਗੱਲਾਂ ਤੁਸੀਂ ਧਿਆਨ ਰੱਖਣਾ ਤਾਂ ਜੋ ਤੁਹਾਨੂੰ ਸਮਾਨ ਜਮ੍ਹਾਂ ਕਰਾਉਣ 'ਚ ਦਿੱਕਤ ਨਾ ਆਵੇ। ਫਾਰਮ 7, ਚੋਣ ਲਈ ਪੇਸ਼ ਕੀਤੀ ਗਈ ਵੋਟਾਂ ਦੀ ਸੂਚੀ ਦਾ ਸੀਲਬੰਦ ਲਿਫਾਫਾ, ਕਾਊਂਟਰ ਫੋਇਲਾਂ ਦੇ ਸੀਲਬੰਦ ਲਿਫਾਫੇ। ਸੀਲਡ ਕਵਰ 2, ਜਿਹੜੇ ਚੈਲੰਜ ਵੋਟ ਹੈ ਉਹਨਾਂ ਦੀ ਸੂਚੀ, ਹੈਂਡੀਕੈਪ ਵੋਟਰਾਂ ਦੀ ਸੂਚੀ, ਜਿਹੜੀ ਸੀਲਾਂ ਬਚੀਆਂ ਤੇ ਬਾਕੀ ਸੂਚੀਆਂ, ਇਹ ਕਵਰ ਨੰਬਰ 2 ਚ ਪੈਣਗੀਆਂ। ਬਾਕੀ ਸਮਾਨ ਜਿਵੇਂ ਕਿ ਸਕਰੀਨ, ਹੈਂਡਬੁੱਕ, ਰੂਲਰ ਆਦਿ ਤੇ ਕਿਟ ਬੈਗ। ਸਮਾਨ ਦੀ ਵਾਪਸੀ ਉਹ ਕਰਨੀ ਹੈ। ਲੌਗ ਬੁੱਕ ਦੱਸਿਆ ਹੀ, ਜਿਹੜੀ ਟਰਾਂਸਪੋਰਟ ਤੁਸੀਂ ਗਏ ਹੋ ਉਹ ਲੌਗ ਬੁੱਕ ਜਦੋਂ ਤੁਸੀਂ ਲਾਸਟ ਬੂਥ ਤੇ ਪਹੁੰਚੇ ਹੋ, ਉਹ ਲੌਗ ਬੁੱਕ 'ਚ ਤੁਸੀਂ ਡਾਲ ਦੇਣਾ ਕਿ ਤੁਹਾਡਾ ਜਿਹੜਾ ਬੱਸ ਹੈ ਕਿੰਨੇ ਕਿਲੋਮੀਟਰ ਚੱਲੀ ਹੈ। ਫਿਰ ਬੈਲਟ ਬਕਸਾ, ਅੰਤਿਕਾ 6 ਅਤੇ PRO diary, sealed cover 1, sealed cover 2 ਤੇ ਹੋਰ ਹੀ ਬਾਕੀ ਜੋ ਸਮਾਨ ਤੁਹਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਟੀਮ ਵੱਲੋਂ ਦਿੱਤਾ ਗਿਆ ਸੀ। ਚੋਣਾਂ ਦੇ ਦੌਰਾਨ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਉਹਦੇ ਲਈ ਤੁਸੀਂ ਜਿਹੜਾ ਤੁਹਾਡਾ ਸੈਕਟਰ ਅਫਸਰ ਹੈ ਉਹਨੂੰ ਦੱਸ ਸਕਦੇ ਹੋ। ਤੇ ਉਮੀਦ ਹੈ ਕਿ ਤੁਹਾਨੂੰ ਕਾਫੀ ਕੁਝ ਸਮਝ ਆ ਗਿਆ ਹੋਵੇਗਾ। ਲੇਕਿਨ ਫਿਰ ਵੀ ਜੇਕਰ ਤੁਹਾਡੀ ਕੋਈ ਕੁਐਰੀ ਰਹਿ ਜਾਂਦੀ ਹੈ ਤੇ ਟ੍ਰੇਨਿੰਗ ਦੌਰਾਨ ਤੁਸੀਂ ਜਿਹੜੇ ਮਾਸਟਰ ਟ੍ਰੇਨਰ ਹੈ ਉਹਨਾਂ ਕੋਲ ਪੁੱਛ ਸਕਦੇ ਹੋ ਤੇ ਬੈਲਟ ਬਕਸੇ ਦੇ ਲਈ ਜੋ ਵੀਡੀਓ ਹੈ ਉਹ ਤੁਹਾਨੂੰ YouTube ਤੇ ਮਿਲ ਜਾਵੇਗੀ। ਧੰਨਵਾਦ।